ਦੋਸਤੋ, ਅੱਜ ਦੀ ਕਲਾਸ ਵਿੱਚ ਆਪਾਂ ਕਰਾਂਗੇ ਇਲੈਕਸ਼ਨਸ। ਜੀ ਹਾਂ ਬੱਚੇ, ਬਹੁਤ ਇੰਪੋਰਟੈਂਟ ਟੌਪਿਕ ਹੈ, ਬੜਾ ਹੀ ਗਰਮ ਮੁੱਦਾ ਹੈ। ਬਿਹਾਰ ਇਲੈਕਸ਼ਨਸ ਹੁਣੀ ਹੁਣੀ ਹੋਏ ਨੇ and C D S and E P F O papers ਵਿੱਚ ਆਪਾਂ ਵੇਖਾਂਗੇ ਤੇ ਇਲੈਕਸ਼ਨਸ ਦਾ ਮੁੱਦਾ ਬੜਾ ਹੀ ਭਖਿਆ ਹੋਇਆ ਹੈ, ਠੀਕ ਹੈ ਜੀ। ਸੋ ਇਸੇ ਕਰਕੇ ਮੈਂ ਕੀ ਕੀਤਾ ਹੈ, ਇਲੈਕਸ਼ਨਸ ਗਵਰਨੈਂਸ ਇਨ ਇੰਡੀਆ ਨੂੰ ਤਿੰਨ ਪਾਰਟਸ 'ਚ ਡਿਵਾਈਡ ਕੀਤਾ ਹੈ। ਪਹਿਲਾ ਹੈ nineteen fifty Act of Representation People Act nineteen fifty, ਦੂਸਰਾ ਹੈਗਾ ਜੀ Representation of People's Act nineteen fifty-one, ਤੀਸਰਾ ਹੈਗਾ ਆਪਣੇ ਕੋਲ ਅਦਰਸ, ਜਿਵੇਂ ਕਿ ਕੰਡਕਟ ਰੂਲਸ ਹੁੰਦੇ ਨੇ, ਸੀਈਸੀ ਐਕਟ ਹੈ। ਇਹ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਲਾਸਟ ਵਿੱਚ ਮੈਂ ਤੁਹਾਡੇ ਵਾਸਤੇ P P S C and U P S C specific ਕੁਝ ਇੰਪੋਰਟੈਂਟ ਵਨ ਲਾਈਨਰ ਫੈਕਟਸ ਲੈ ਕੇ ਆਇਆ ਹਾਂ। That will be the most important part of this session. ਪੂਰਾ ਵੇਖਿਓ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਉੱਨੀ ਸੌ ਪੰਜਾਹ ਐਕਟ ਤੋਂ, ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ। ਧਿਆਨ ਨਾਲ ਵੇਖਿਓ ਜੀ, ਇਹ ਫੋਕਸ ਕਰਦਾ ਹੈ allocation of seats, delimitation and voter qualifications ਤੇ। ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਉੱਨੀ ਸੌ ਪੰਜਾਹ ਵੋਟਰ ਤੇ ਫੋਕਸ ਕਰਦੀ ਹੈ ਪਰ ਇਹ ਕੈਂਡੀਡੇਟ ਤੇ ਫੋਕਸ ਨਹੀਂ ਕਰਦੀ, ਠੀਕ ਹੈ ਜੀ। ਜੇ ਕੋਈ ਪੋਲੀਟੀਕਲ ਪਾਰਟੀ ਦੀ ਗੱਲ ਹੋ ਰਹੀ ਹੈ, ਇਲੈਕਸ਼ਨਸ ਵਿੱਚ ਜਿਹੜੇ ਕੈਂਡੀਡੇਟ ਆ ਰਹੇ ਨੇ ਉਹਨਾਂ ਦੀ ਗੱਲ ਹੋ ਰਹੀ ਹੈ, ਉੱਨੀ ਸੌ ਪੰਜਾਹ ਐਕਟ ਉਹਨਾਂ ਤੇ ਫੋਕਸ ਨਹੀਂ ਕਰਦੀ। ਇਲੈਕਟੋਰਲ ਰੋਲਸ ਕੀ ਹੁੰਦੇ ਨੇ ਜੀ? ਜਿਹੜੀ ਪੂਰੀ ਲਿਸਟ ਹੁੰਦੀ ਹੈ, the persons who are eligible to vote, ਉਹਨਾਂ ਦੀ ਪ੍ਰੈਪਰੇਸ਼ਨ, ਉਹਨਾਂ ਵਿੱਚ ਕੌਣ ਆਊਗਾ, ਕੌਣ ਨਹੀਂ ਆਊਗਾ, ਕਿਹਨੂੰ ਡਿਸਕੁਆਲੀਫਾਈ ਕਰਨਾ ਹੈ, ਉੱਨੀ ਸੌ ਪੰਜਾਹ ਐਕਟ ਦੇਖ ਰਿਹਾ ਹੈ। ਸੋ ਬੱਚੇ, ਜੇ ਕੁਐਸਚਨ ਆਉਂਦਾ ਹੈ, ਐਸ ਆਈ ਆਰ ਹੋ ਰਿਹਾ ਹੈ, ਸਪੈਸ਼ਲ ਇੰਟੈਂਸਿਵ ਰਿਵੀਜ਼ਨ ਬਿਹਾਰ 'ਚ ਹੋਇਆ ਸੀ, ਬਹੁਤ ਆਪੋਜੀਸ਼ਨ ਨੇ ਉਹਦਾ ਮੁੱਦਾ ਚੱਕਿਆ, ਤੇ ਉਹ ਕਿਹੜੇ ਸੈਕਸ਼ਨ ਵਿੱਚ ਹੈ? Section twenty-one of the R P A nineteen fifty, ਇਕਵੰਜਾ ਵਿੱਚ ਨਹੀਂ ਹੈ, ਯਾਦ ਰੱਖਿਓ ਸਪੈਸੀਫਿਕਲੀ। ਉਸ ਤੋਂ ਬਾਅਦ ਆ ਜਾਓ ਜੀ, ਹੁਣ ਆਪਾਂ ਇਕਵੰਜਾ ਦੀ ਗੱਲ ਕਰਾਂਗੇ। ਇਹ ਐਕਚੁਅਲ ਕੰਡਕਟ ਆਫ ਇਲੈਕਸ਼ਨਸ ਦੀ ਗੱਲ ਕਰਦਾ ਹੈ, ਜਿਹੜੇ ਕੈਂਡੀਡੇਟਸ ਹੈ ਕਦੋਂ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾ ਸਕਦਾ ਹੈ, ਕਿਹੜੇ ਆਫੈਂਸਸ ਵਾਸਤੇ ਡਿਸਕੁਆਲੀਫਾਈ ਕੀਤਾ ਜਾ ਸਕਦਾ ਹੈ, ਸਾਰੀਆਂ ਚੀਜ਼ਾਂ ਇਕਵੰਜਾ ਚ ਆਣਗੀਆਂ। ਉਸ ਤੋਂ ਬਾਅਦ ਹੁਣ ਇਹ ਬੱਚੇ ਤਿੰਨ ਆਫੀਸਰਸ ਬੜੇ ਜ਼ਿਆਦਾ ਇੰਪੋਰਟੈਂਟ ਨੇ। ਸਭ ਤੋਂ ਪਹਿਲਾਂ ਹੁੰਦਾ ਰਿਟਰਨਿੰਗ ਆਫੀਸਰ। ਇੱਕ ਕਨਸਟੀਟੂਐਂਸੀ ਹੈ, for example, there is a constituency named as Shri Anandpur Sahib. ਹੋ ਸ਼੍ਰੀ ਅਨੰਦਪੁਰ ਸਾਹਿਬ ਦੀ ਜੋ ਕਨਸਟੀਟੂਐਂਸੀ ਹੈ, ਉਹਦੇ ਵਿੱਚ ਜਿੰਨੇ ਵੀ ਪੋਲਿੰਗ ਸਟੇਸ਼ਨਸ ਨੇ, ਉਹਦੇ ਵਿੱਚ ਜੋ ਵੀ ਵਿੱਚ ਹੋ ਰਿਹਾ ਹੈ, ਸਾਰੀ ਜ਼ਿੰਮੇਵਾਰੀ ਰਿਟਰਨਿੰਗ ਆਫੀਸਰ ਦੀ ਹੁੰਦੀ ਹੈ। ਪਰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਘੱਟੋ ਘੱਟ ਵੀਹ ਤੀਹ ਪੋਲਿੰਗ ਸਟੇਸ਼ਨਸ ਹੋਣਗੇ ਤੇ ਕੱਲੇ ਕੱਲੇ ਪੋਲਿੰਗ ਸਟੇਸ਼ਨ ਦੀ ਜ਼ਿੰਮੇਵਾਰੀ ਪ੍ਰੀਸਾਈਡਿੰਗ ਆਫੀਸਰ ਦੀ ਹੁੰਦੀ ਹੈ। ਐਂਡ ਜਿਹੜਾ ਪੋਲਿੰਗ ਆਫੀਸਰ ਹੁੰਦਾ ਹੈ ਬੱਚੇ, ਉਹ ਇਹਨਾਂ ਨੂੰ ਕੀ ਕਰਦਾ ਹੈ? ਅਸਿਸਟ ਕਰਦਾ ਹੈ। A polling officer will assist the presiding officer. So hierarchy ਸਮਝਣ ਦੀ ਗੱਲ ਹੈ। ਸਭ ਤੋਂ ਕਨਸਟੀਟੂਐਂਸੀ ਦਾ head returning officer, polling station ਦਾ ਹੈੱਡ ਕਿਹੜਾ ਹੁੰਦਾ ਹੈ ਆਪਣੇ ਕੋਲ? ਦੇਖੋ, ਪ੍ਰੀਸਾਈਡਿੰਗ ਆਫੀਸਰ ਤੇ ਉਹਨੂੰ ਅਸਿਸਟ ਕਰਨ ਲਈ ਪੋਲਿੰਗ ਆਫੀਸਰ। ਹੁਣ ਕਮੈਂਟ ਵਿੱਚ ਇਹ ਜ਼ਰੂਰ ਦੱਸ ਕੇ ਜਾਇਓ ਕਿ ਪੂਰੀ ਸਟੇਟ ਨੂੰ ਕੌਣ ਹੈੱਡ ਕਰਦਾ ਹੈ, ਪੂਰੀ ਸਟੇਟ ਦੇ ਇਲੈਕਸ਼ਨਸ ਨੂੰ ਕੌਣ ਹੈੱਡ ਕਰਦਾ ਹੈ, ਠੀਕ ਹੈ ਜੀ। ਚਲੋ, ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਅਦਰਸ ਵਿੱਚ। ਜਿਹੜਾ C E C act ਆਇਆ ਸੀ, ਬਹੁਤ ਆਪੋਜੀਸ਼ਨ ਨੇ ਇਹਦਾ ਵਿਰੋਧ ਕੀਤਾ ਸੀ। ਉਹ ਕੀ ਹੈ, ਇੱਕ ਵਾਰ ਦੇਖ ਲੈਂਦੇ ਹਾਂ। ਚਲੋ ਜੀ, ਇਹਨੇ ਰਿਪਲੇਸ ਕੀਤਾ ਸੀ C E C Act of nineteen ninety-one ਨੂੰ। ਹੁਣ ਕੀ ਕਰ ਦਿੱਤਾ ਗਿਆ ਵੀ ਪ੍ਰੈਜ਼ੀਡੈਂਟ ਅਪਾਇੰਟ ਕਰੇਗਾ C Es and E Cs, but on the recommendation of a selection committee, ਜਿਹੜੇ ਨਾਮ ਇਹ ਦੱਸਣਗੇ। ਹੁਣ ਕੌਣ ਕੌਣ ਹੈ ਇਹਦੇ ਵਿੱਚ ਜੀ? ਤਿੰਨ ਬੰਦੇ ਨੇ, ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ Prime Minister of India, Union Cabinet Minister ਹੋ ਸਕਦਾ ਕੋਈ ਵੀ, ਤੇ ਲੀਡਰ ਆਫ ਆਪੋਜੀਸ਼ਨ ਹੋ ਸਕਦਾ ਹੈ ਜਾਂ ਫਿਰ leader of the largest opposition party। ਤਿੰਨ ਪਰਸਨਸ ਨੇ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਵੀ ਇਹਦੇ ਵਿੱਚ ਹੈਗਾ ਕਿ ਫੋਰ ਐਗਜ਼ਾਮਪਲ ਇਹਨਾਂ ਤਿੰਨਾਂ ਵਿੱਚੋਂ ਇੱਕ ਚੀਜ਼ ਵੇਕੈਂਟ ਹੈ, ਇੱਕ ਬੰਦਾ ਨਹੀਂ ਪਹੁੰਚਿਆ, ਐਂਡ ਖਾਸ ਕਰਕੇ ਤੁਸੀਂ ਦੇਖੋ ਰੂਲਿੰਗ ਪਾਰਟੀ ਵਿੱਚੋਂ ਤੇ ਹੋਏਗਾ ਹੀ, ਐਲਓਪੀ ਨਹੀਂ ਪਹੁੰਚੇਗਾ ਜਾਂ ਉਹਨਾਂ ਵਿੱਚੋਂ ਕੋਈ ਨਹੀਂ ਪਹੁੰਚੇਗਾ। ਤੇ ਇਹਦੇ ਵਿੱਚ ਪ੍ਰਾਵਧਾਨ ਇਹ ਦਿੱਤਾ ਗਿਆ ਹੈ, if there is a vacancy in the committee, ਤੇ ਜਿਹੜੇ ਬਚੇ ਹੋਏ ਦੋ ਬੰਦੇ ਹੈ, ਜੇ ਉਹਨਾਂ ਨੇ ਡਿਸਾਈਡ ਕਰ ਲਿਆ ਤਾਂ ਵੀ ਉਹ ਵੈਲਿਡ ਹੈ। ਅਗੇਨ ਦੇਖਿਆ ਜਾਵੇ, ਆਪੋਜੀਸ਼ਨ ਨਾਲ ਕਿਤੇ ਨਾ ਕਿਤੇ ਥੋੜਾ ਜਿਹਾ ਧੱਕਾ ਤੇ ਹੋਇਆ। ਉਸ ਤੋਂ ਬਾਅਦ ਹੁਣ ਗੱਲ ਇਹ ਆਉਂਦੀ ਹੈ ਕਿ ਇਹਨਾਂ ਨੂੰ ਨਾਮ ਕੌਣ ਦੇਗਾ, ਸਿਲੈਕਸ਼ਨ ਕਮੇਟੀ ਤੱਕ ਨਾਮ ਕੌਣ ਪਹੁੰਚਣਗੇ, ਕਿਹੜੇ ਆਈਏਐਸ ਅਫਸਰ ਵਧੀਆ ਨੇ ਜਿਹੜੇ ਸੀਈਸੀ ਬਣਨ ਦੇ ਲਾਇਕ ਨੇ। ਸੋ ਉਹਦੇ ਲਈ ਇੱਕ ਸਰਚ ਕਮੇਟੀ ਬਣਾਈ ਗਈ ਹੈ, ਜਿਹਨੂੰ ਹੈੱਡ ਕਰਨਗੇ Cabinet Secretary, the senior most I A S ਅਫਸਰ ਆਫ the country. ਹੁਣ ਇਹਨਾਂ ਦੀ ਅਗਵਾਈ ਵਿੱਚ ਕਮੇਟੀ ਬਣੇਗੀ। ਉਹਦੀ ਕਮੇਟੀ ਦੀ ਕੰਪੋਜੀਸ਼ਨ ਜੋ ਹੈ ਕੋਈ ਕੁਝ ਵੀ ਹੋ ਸਕਦੀ ਹੈ, ਠੀਕ ਹੈ, ਉਹਦਾ ਮੈਂਸ਼ਨ ਨਹੀਂ ਕੀਤਾ ਗਿਆ। ਉਹ ਕਹਿਣਗੇ ਕਿ ਆ ਪੰਜ ਛੇ ਬੰਦੇ ਹੈ ਜੀ, ਇਹਨਾਂ ਚੋਂ ਤੁਸੀਂ ਚੂਜ਼ ਕਰ ਲਓ ਜਿਹੜੇ ਸੀਈਸੀ ਬਣਨ ਦੇ ਲਾਇਕ ਨੇ, ਇਲੈਕਸ਼ਨ ਕਮਿਸ਼ਨਰ ਬਣਨ ਦੇ ਲਾਇਕ ਨੇ। ਫਿਰ ਸਿਲੈਕਸ਼ਨ ਕਮੇਟੀ ਚੂਜ਼ ਕਰੇਗੀ, ਫਿਰ ਪ੍ਰੈਜ਼ੀਡੈਂਟ ਮੋਹਰ ਲਾ ਦੇਗਾ, ਠੀਕ ਹੈ। ਤੇ ਇਹਨਾਂ ਦੀ ਜਿਹੜੀ ਸੈਲਰੀ ਐਂਡ ਸਰਵਿਸ ਕੰਡੀਸ਼ਨਸ ਹੈ, they are equivalent to Cabinet Secretary। ਪਹਿਲਾਂ ਇਸ ਐਕਟ ਵਿੱਚ ਸੁਪਰੀਮ ਕੋਰਟ ਜੱਜ ਹੋਇਆ ਕਰਦਾ ਸੀ, ਤੋਂ ਦੇਖਿਆ ਜਾਵੇ ਪ੍ਰੋਟੈਕਸ਼ਨ ਬੱਚੇ ਘਟਾ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਜਿਹੜਾ ਬਹੁਤ ਹੀ ਭਖ ਰਿਹਾ ਮੁੱਦਾ ਹੈ, E V Ms and V V PAT ਦਾ। ਤੁਹਾਨੂੰ ਪਤਾ ਹੈ, ਮਤਲਬ E V M ਦਾ ਤੁਹਾਨੂੰ ਆਲਮੋਸਟ ਸਾਰੀ ਚੀਜ਼ਾਂ ਪਤਾ ਹੋਣਗੀਆਂ, ਬਟ ਫਿਰ ਵੀ there are two units, ਇੱਕ ਕੰਟਰੋਲ ਯੂਨਿਟ ਹੁੰਦਾ ਹੈ, ਇੱਕ ਬੈਲਟ ਯੂਨਿਟ ਹੁੰਦਾ ਹੈ। ਮੈਨੂੰ ਲੱਗਦਾ ਕਿ ਇਹ ਟਾਈਮਲਾਈਨ ਤੁਸੀਂ ਬੱਚੇ ਜ਼ਰੂਰ ਯਾਦ ਰੱਖਿਓ। ਬਿਆਸੀ ਵਿੱਚ ਫਸਟ ਟਾਈਮ ਕੇਰਲਾ ਵਿੱਚ ਬਾਈ ਇਲੈਕਸ਼ਨਸ ਹੋਈ ਸੀ, ਜਿੱਥੇ E V M use ਹੋਈ। ਦੋ ਹਜ਼ਾਰ ਇੱਕ ਵਿੱਚ ਅਸੈਂਬਲੀ ਇਲੈਕਸ਼ਨਸ ਹੋਏ ਸੀ ਇਹ ਸਟੇਟਾਂ ਵਿੱਚ, ਜਿੱਥੇ ਪਹਿਲੀ ਵਾਰ ਫੁੱਲ ਯੂਜ਼ ਕੀਤਾ ਗਿਆ। ਪਰ ਜੇ ਮੈਂ ਲੋਕ ਸਭਾ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਨੇਸ਼ਨ ਵਾਈਡ ਲੋਕ ਸਭਾ ਵਿੱਚ ਦੋ ਹਜ਼ਾਰ ਚਾਰ ਦੇ ਇਲੈਕਸ਼ਨ ਵਿੱਚ ਯੂਜ਼ ਹੋਇਆ। ਜੇ ਮੈਂ ਵੀਵੀਪੈਟ ਦੀ ਗੱਲ ਕਰਾਂ, ਦੋ ਹਜ਼ਾਰ ਤੇਰਾਂ ਵਿੱਚ ਇੰਟਰੋਡਿਊਸ ਹੋਏ ਸੀਗੇ ਤੇ ਦੋ ਹਜ਼ਾਰ ਉੱਨੀ ਦੇ ਇਲੈਕਸ਼ਨਸ ਵਿੱਚ ਫੁੱਲੀ ਵੀਵੀਪੈਟਸ ਨੂੰ ਯੂਜ਼ ਕੀਤਾ ਗਿਆ ਸੀ ਬੱਚੇ। ਹੁਣ ਵੀਵੀਪੈਟ ਕੀ ਹੁੰਦਾ ਹੈ? ਜਦੋਂ ਤੁਸੀਂ ਵੋਟ ਕਰੋਗੇ, ਤੁਹਾਡੇ ਸਾਹਮਣੇ ਐਜ਼ ਅ ਪ੍ਰੂਫ ਇੱਕ ਪਰਚੀ ਆਏਗੀ, ਤੁਹਾਨੂੰ ਡਿਸਪਲੇ ਹੋਏਗੀ ਸੱਤ ਸੈਕਿੰਡਸ ਦੇ ਲਈ। ਉਸ ਤੋਂ ਬਾਅਦ ਉਹ ਪਰਚੀ ਕੱਟ ਕੇ ਇੱਕ ਬਾਕਸ ਵਿੱਚ ਜਾ ਕੇ ਪੈ ਜਾਏਗੀ, ਤੁਹਾਨੂੰ ਨਹੀਂ ਮਿਲੇਗੀ, you will not get that ਪਰਚੀ। ਹੁਣ ਜੇ ਤੁਸੀਂ ਵੋਟਰ ਵੈਰੀਫਿਕੇਸ਼ਨ ਕਰਨੀ ਹੈ, ਤੁਸੀਂ ਜਾ ਕੇ ਕਹਿ ਸਕਦੇ ਹੋ, ਉਹ ਬੜੇ ਐਕਸਟ੍ਰੀਮ ਸਰਕਮਸਟੈਂਸਸ ਹੋਣਗੇ। ਜੇ ਤੁਸੀਂ ਕਿਹਾ ਕਿ ਵੀ ਮੇਰੀ ਵੋਟ ਗਲਤ ਪਈ ਹੈ, ਤੁਸੀਂ ਪਰਚੀ ਖੁਲਵਾ ਲਈ, ਤੁਸੀਂ ਦੇਖ ਲਿਆ, ਐਂਡ ਜੋ ਨਹੀਂ ਨਿਕਲਿਆ ਨਾ, ਉਹ ਪਨਿਸ਼ੇਬਲ ਵੀ ਹੈ, ਉਹ ਆਫੈਂਸ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਚਲੋ, ਸੋ that is it. ਹੁਣ ਬੱਚੇ, this is the most important part of this session, ਇਹਨੂੰ ਧਿਆਨ ਨਾਲ ਦੇਖਿਓ। ਉਨੱਤੀ ਤੀਹ ਫੈਕਟ ਤੁਹਾਡੇ ਲਈ ਮੈਂ ਲੈ ਕੇ ਆਇਆ ਜਿਹੜੇ ਸਿੰਗਲ ਵਨ ਲਾਈਨਰਸ ਨੇ, ਠੀਕ ਹੈ। ਸਭ ਤੋਂ ਪਹਿਲਾਂ ਏਜ ਦੀ ਗੱਲ ਆ ਰਹੀ ਹੈ। ਜੇ ਮੈਂ ਲੋਕ ਸਭਾ ਦੀ, ਵਿਧਾਨ ਸਭਾ ਦੀ ਗੱਲ ਕਰਦਾ ਹਾਂ, not less than twenty-five years of age election ਨਹੀਂ ਲੜਿਆ ਜਾ ਸਕਦਾ। ਪੱਚੀ ਸਾਲ ਜਾਂ ਉਸ ਤੋਂ ਵੱਧ ਇਲੈਕਸ਼ਨ ਤੁਸੀਂ ਲੜ ਸਕਦੇ ਹੋ ਜੇ ਤੁਹਾਡੀ ਏਜ ਹੈ। ਉਸ ਤੋਂ ਬਾਅਦ Current electoral roll of the to contest election. ਜਿਹੜਾ ਕਰੰਟ ਰਿਵਾਈਜ਼ਡ ਇਲੈਕਟੋਰਲ ਰੋਲ ਹੈ, ਉਹਦੇ ਵਿੱਚ ਤੁਹਾਡਾ ਨਾਂ ਹੋਣਾ ਚਾਹੀਦਾ ਜੇ ਤੁਸੀਂ ਇਲੈਕਸ਼ਨ ਲੜਨਾ ਹੈ। ਇਹੀ ਮੁੱਦਾ ਸਾਰਾ ਐਸ I R ਦਾ ਵੀ, ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਲੋਕ ਸਭਾ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਹੋ ਕਿਸੇ ਵੀ ਕਨਸਟੀਟੂਐਂਸੀ ਤੋਂ, you have to be an electoral you have to be on the electoral roll from any constituency. Punjab ਵਿੱਚ ਮੇਰਾ ਇਲੈਕਟੋਰਲ ਰੋਲ ਮੇਰਾ ਪੰਜਾਬ ਵਿੱਚ ਨਾਂ ਆਉਂਦਾ ਹੈ ਜੀ, ਪਰ ਕੀ ਮੈਂ ਅਸਾਮ ਵਿੱਚ ਇਲੈਕਸ਼ਨ ਲੜ ਸਕਦਾ? ਅਸਾਮ ਵਿੱਚ ਜਿਹੜੇ ਆਟੋਨੋਮਸ ਡਿਸਟ੍ਰਿਕਟਸ ਹੈ, ਉਹਨਾਂ ਵਿੱਚ ਮੈਂ ਇਲੈਕਸ਼ਨ ਨਹੀਂ ਲੜ ਪਾਉਂਗਾ। ਲਕਸ਼ਦਵੀਪ ਐਂਡ ਸਿੱਕਿਮ ਵਿੱਚ ਨਹੀਂ ਲੜ ਪਾਉਂਗਾ। ਸੋ ਬਈ ਇੱਥੇ ਜੇ ਐਨੀ ਟਰਮ ਯੂਜ਼ ਹੁੰਦੀ ਹੈ, ਇਹਨੂੰ ਕਾਂਟਾ ਮਾਰ ਦਿਓ। There are three exceptions. ਫਿਰ ਸੇਮ ਚੀਜ਼, ਤੁਹਾਨੂੰ ਪਤਾ ਸੀਟਾਂ ਐਸਸੀਜ਼ ਐਂਡ ਐਸਟੀਜ਼ ਵਾਸਤੇ ਰਿਜ਼ਰਵਡ ਨੇ। ਹੁਣ ਮੈਂ ਪੰਜਾਬ ਦੇ ਇਲੈਕਟੋਰਲ ਰੋਲ ਵਿੱਚ ਐਜ਼ ਐਨ ਐਸਟੀਜ਼ ਜਾਂ ਐਸਟੀ ਮੈਂ ਹੈਗਾ। ਹੁਣ ਕੀ ਮੈਂ ਇਹੀ ਐਸਸੀ ਐਸਟੀ ਦੀ ਸੀਟ ਮੈਂ ਲੈ ਸਕਦਾ ਹਾਂ ਹਰਿਆਣੇ ਵਿੱਚ, ਜੇ ਲੋਕ ਸਭਾ ਦਾ ਪੋਲ ਚੱਲ ਰਿਹਾ ਹੈ? ਸੋ ਆਨਸਰ ਹੈ ਯੈਸ ਬੱਚੇ, ਬਿਲਕੁਲ ਮੈਂ ਕਰ ਸਕਦਾ ਹਾਂ, ਇਹੀ ਲਿਖਿਆ ਗਿਆ ਹੈ। ਇਹਦੇ ਵਿੱਚ ਵੀ ਸੇਮ ਹੀ ਐਕਸੈਪਸ਼ਨ ਹੈ। ਉਸ ਤੋਂ ਬਾਅਦ ਜੇ ਮੈਂ ਵਿਧਾਨ ਸਭਾ ਦੀ ਗੱਲ ਕਰਦਾ ਬੱਚੇ, ਜੇ ਮੈਂ ਪੰਜਾਬ ਵਿਧਾਨ ਸਭਾ ਦਾ ਪੋਲ ਕੰਟੈਸਟ ਕਰਨਾ ਚਾਹੁੰਦਾ ਹੈ ਨਾ, ਮੈਨੂੰ ਪੰਜਾਬ ਦੇ ਇਲੈਕਟੋਰਲ ਰੋਲ ਵਿੱਚ ਹੀ ਐਂਟਰੀ ਲੈਣੀ ਪੈਣੀ ਹੈ। ਮੈਂ ਹਰਿਆਣਾ ਦੇ ਇਲੈਕਟੋਰਲ ਰੋਲ ਵਿੱਚ ਹੋ ਕੇ ਪੰਜਾਬ ਵਿਧਾਨ ਸਭਾ ਦਾ ਇਲੈਕਸ਼ਨ ਨਹੀਂ ਲੜ ਸਕਦਾ, ਇਹ ਗੱਲ ਆ ਰਹੀ ਹੈ। ਉਸ ਤੋਂ ਬਾਅਦ ਜੇ ਮੈਨੂੰ ਕੋਈ ਸਜ਼ਾ ਹੋ ਜਾਂਦੀ ਹੈ, ਦੋ ਸਾਲ ਜਾਂ ਦੋ ਸਾਲ ਤੋਂ ਵੱਧ ਸਜ਼ਾ ਹੁੰਦੀ, ਯਾਨੀ ਕਿ ਕਨਵਿਕਟ ਹੋਣਾ, ਤੇ ਮੈਂ ਇਲੈਕਸ਼ਨ ਨਹੀਂ ਲੜ ਸਕਦਾ। ਉਸ ਤੋਂ ਬਾਅਦ ਜੇ ਬਈ ਮੇਰੀ ਕਨਵਿਕਸ਼ਨ ਹੋ ਗਈ, ਮੈਨੂੰ ਬਈ ਬੇਲ ਤੇ ਛੱਡ ਦਿੱਤਾ ਗਿਆ ਕਿ ਚਲੋ ਥੋੜੀ ਬੇਲ ਦੇ ਦਿੰਦੇ ਆ, ਜਾਂ ਫਿਰ ਮੈਂ ਅੱਗੇ ਹਾਈ ਕੋਰਟ 'ਚ ਫੈਸਲਾ ਆਇਆ, ਸੁਪਰੀਮ ਕੋਰਟ 'ਚ ਬੇਲ ਅਪੀਲ ਲਈ ਹੋਈ ਹੈ, ਜੇ ਅਪੀਲ ਵੀ ਪੈਂਡਿੰਗ ਹੈ ਤਾਂ ਵੀ ਬਾਹਰ ਨਹੀਂ ਆ ਸਕਦਾ, ਸੁਪਰੀਮ ਕੋਰਟ ਦਾ ਡਿਸੀਜਨ ਸੀ ਬੱਚੇ। ਉਸ ਤੋਂ ਬਾਅਦ ਜਿਹੜਾ ਪਰਸਨ ਕਨਫਾਈਨਡ ਇਨ ਜੇਲ ਹੈ, he also can not vote, but yes, there are some exceptions. ਜਿਹੜੀ ਐਕਸੈਪਸ਼ਨ ਆਂਦੀ ਹੈ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ, you are entitled to vote but by the postal ballot. ਜਿਵੇਂ ਕਿ ਕਿਹਦੀ ਗੱਲ ਕਰ ਸਕਦੇ ਹਾਂ ਆਪਾਂ? ਅੰਮ੍ਰਿਤਪਾਲ ਸਿੰਘ ਦੀ, ਅਸਾਮ ਵਿੱਚ ਹੈ, ਪ੍ਰੀਵੈਂਟਿਵ ਡਿਟੈਂਸ਼ਨ ਦੇ ਅੰਡਰ ਨੇ। ਸੋ ਯੈਸ, ਉਹ ਵੋਟ ਪਾ ਸਕਦੇ ਨੇ ਬਟ ਬਾਈ ਪੋਸਟਲ ਬੈਲਟ। ਫਿਰ ਬਈ ਸਿਕਿਉਰਿਟੀ ਡਿਪੋਜ਼ਿਟ ਕਿੰਨਾ ਹੁੰਦਾ? ਜੇ ਲੋਕ ਸਭਾ ਦਾ ਇਲੈਕਸ਼ਨ ਲੜ ਰਹੇ ਹੋ ਦਸ ਹਜ਼ਾਰ ਤੇ ਐਸਸੀਜ਼ ਐਂਡ ਐਸਟੀਜ਼ ਲਈ ਹੋਏਗਾ ਪੰਜ ਹਜ਼ਾਰ, ਵਿਧਾਨ ਸਭਾ ਦਾ ਇਲੈਕਸ਼ਨ ਲੜ ਰਹੇ ਹੋ ਪੰਜ ਹਜ਼ਾਰ ਤੇ ਐਸਸੀ ਐਸਟੀ ਲਈ ਇਹਦਾ ਬਈ ਢਾਈ ਹਜ਼ਾਰ ਕਰ ਲਓ, ਠੀਕ ਹੈ ਜੀ, ਐਂ ਕਰਕੇ। ਫਿਰ ਜਿਹੜਾ ਡਿਫੀਟਡ ਕੈਂਡੀਡੇਟ ਹੈ, ਜਿਹਨੂੰ ਇੱਕ ਇੱਕ ਬਾਈ ਛੇ ਯਾਨੀ ਕਿ ਇੱਕ ਬਟਾ ਛੇ ਵੋਟ ਵੀ ਨਹੀਂ ਪਈ, ਉਹਦੀ ਜਿਹੜੀ ਇਹ ਜ਼ਮਾਨਤ ਹੈ ਜ਼ਬਤ ਹੋ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ ਕੈਂਡੀਡੇਟ ਜਿਹੜਾ ਹੈ, ਸਿਰਫ ਇੱਕ ਪ੍ਰਪੋਜ਼ਰ ਚਾਹੀਦਾ ਹੈ ਉਹਨੂੰ ਜਦੋਂ ਉਹਨੇ ਕੈਂਡੀਡੇਚਰ ਭਰਨਾ ਹੈ, ਜੇ ਉਹ ਨੈਸ਼ਨਲ ਜਾਂ ਸਟੇਟ ਪਾਰਟੀ ਦਾ ਹੈ ਬੱਚੇ। ਜੇ ਉਹ ਨੈਸ਼ਨਲ ਜਾਂ ਸਟੇਟ ਪਾਰਟੀ ਦਾ ਨਹੀਂ ਹੈ, ਫਿਰ ਉਹਨੂੰ ਦਸ ਪ੍ਰਪੋਜ਼ਰ ਚਾਹੀਦੇ ਨੇ। ਛੋਟੀ ਛੋਟੀ ਸਟੇਟਮੈਂਟਸ ਇੱਕ ਸਟੇਟਮੈਂਟ ਬਣ ਕੇ ਆ ਸਕਦੀ ਹੈ ਪੇਪਰ ਵਿੱਚ, ਤਾਂ ਹੀ ਇੰਨੀਆਂ ਸਟੇਟਮੈਂਟਾਂ ਦੇ ਰਹੇ ਹਾਂ। ਉਸ ਤੋਂ ਬਾਅਦ ਤੁਸੀਂ ਦੋ ਤੋਂ ਵੱਧ ਕਨਸਟੀਟੂਐਂਸੀਜ਼ ਵਿੱਚ ਸਾਈਮਲਟੇਨੀਅਸ ਇਲੈਕਸ਼ਨ ਨਹੀਂ ਲੜ ਸਕਦੇ ਹੋ। ਰਾਹੁਲ ਗਾਂਧੀ ਨੇ ਰਾਏਬਰੇਲੀ ਐਂਡ ਵਾਇਨਾਡ ਤੋਂ ਇਲੈਕਸ਼ਨ ਲੜਿਆ ਸੀ, ਹੁਣ ਉਹ ਤੀਸਰੀ ਚੋਂ ਨਹੀਂ ਲੜ ਸਕਦਾ, ਸਿਰਫ ਦੋ ਤੋਂ ਲੜ ਸਕਦਾ ਇਲੈਕਸ਼ਨ, ਠੀਕ ਹੈ। ਐਂਡ ਜਿੱਤਣ ਤੇ ਇੱਕ ਸੀਟ ਛੱਡਣੀ ਪੈਣੀ ਹੈ। ਉਸ ਤੋਂ ਬਾਅਦ procession allowed during nomination? Not allowed. ਜਦੋਂ ਤੁਸੀਂ ਅਕਸਰ ਦੇਖਿਆ ਹੋਏਗਾ, ਜਦੋਂ ਨਾਮਕਰਨ ਆਪਾਂ ਭਰਨ ਜਾ ਰਹੇ ਹੁੰਨੇ ਆ, ਨਾਮਾਂਕਣ ਭਰਨ ਜਾ ਰਹੇ ਹੁੰਨੇ ਆ, ਬਾਈ ਪੂਰਾ ਜਲੂਸ ਨਿਕਲ ਜਾਂਦਾ, ਪਰ ਨਹੀਂ, ਉਹ ਆਪਾਂ ਨਹੀਂ ਕਰ ਸਕਦੇ। ਸੌ ਮੀਟਰ ਦੀ ਪੈਰੀਫੇਰੀ ਦੇ ਵਿੱਚ ਸਿਰਫ ਤਿੰਨ ਗੱਡੀਆਂ ਅਲਾਊਡ ਨੇ ਐਂਡ ਮੈਕਸਿਮਮ ਪੰਜ ਬੰਦੇ ਅਲਾਊਡ ਨੇ, ਇਹ ਯਾਦ ਰੱਖਣਾ ਹੈ। ਉਸ ਤੋਂ ਬਾਅਦ ਐਲੋਕੇਟਿੰਗ ਆਫ ਇਲੈਕਸ਼ਨ ਸਿੰਬਲ, ਜਿਵੇਂ ਕਿ ਆ ਤੁਸੀਂ ਦੇਖੋ, ਕਾਂਗਰਸ ਦਾ ਸਿੰਬਲ ਬਾਵਨ ਤੋਂ ਉਣਸਠ ਇਹ ਸੀਗਾ। ਉਸ ਤੋਂ ਬਾਅਦ ਕਾਂਗਰਸ ਦਾ ਇਕਹੱਤਰ ਤੋਂ ਸਤੱਤਰ ਇਹ ਸੀਗਾ, ਇਕਹੱਤਰ ਤੋਂ ਬਾਅਦ ਆਹ ਪੰਜਾ ਆ ਚੁੱਕਿਆ ਹੈ, ਠੀਕ ਹੈ। ਹੁਣ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਕਿਹੜੀ ਹੈ? ਐਲੋਕੇਟਿੰਗ ਆਫ ਇਲੈਕਸ਼ਨ ਸਿੰਬਲਸ the, returning officer. ਉਸ ਤੋਂ ਬਾਅਦ ਜੇ ਤੁਸੀਂ ਇਲੈਕਸ਼ਨੀਅਰਿੰਗ ਕਰਨੀ ਹੈ, ਫੋਰ ਐਗਜ਼ਾਮਪਲ ਇਲੈਕਸ਼ਨ ਦਾ ਪ੍ਰਚਾਰ ਕਰਨਾ ਹੈ, ਉਹਦੇ ਵਿੱਚ ਕੋਈ ਵੀ ਰਿਸਟ੍ਰਿਕਸ਼ਨ ਨਹੀਂ ਹੈ, ਜਿੰਨੇ ਮਰਜ਼ੀ ਵਹੀਕਲ ਲੈ ਕੇ ਜਾ ਸਕਦੇ ਹੋ, ਨਾਮਾਂਕਣ ਵਿੱਚ ਸੀਗਾ, ਪਰ ਪ੍ਰਾਇਰ ਅਪਰੂਵਲ ਰਿਟਰਨਿੰਗ ਆਫੀਸਰ ਦੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਡੈਡਲਾਈਨ ਆਫਟਰ ਵਿੱਚ ਨੋ ਪਬਲਿਕ ਮੀਟਿੰਗਸ ਜਾਂ ਕੁਝ ਵੀ ਤੁਸੀਂ ਨਹੀਂ ਕਰ ਸਕਦੇ ਅਠਤਾਲੀ ਘੰਟੇ। ਜਦੋਂ ਇਲੈਕਸ਼ਨ ਕਨਕਲੂਡ ਹੋ ਰਿਹਾ ਹੈ, ਉਸ ਤੋਂ ਅਠਤਾਲੀ ਘੰਟੇ ਪਹਿਲਾਂ ਬੱਚੇ ਕੁਝ ਵੀ ਨਹੀਂ ਕੀਤਾ ਜਾ ਸਕਦਾ। ਫਿਰ ਇੱਕ ਵੋਟਰ ਅਸਿਸਟੈਂਟ ਬੂਥ ਨਾਮ ਦੀ ਜਿਹੜੀ ਜਗ੍ਹਾ ਹੈ, ਉਹ ਬਣਾਈ ਜਾਂਦੀ ਹੈ, ਜਿੱਥੇ ਜੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤੁਹਾਡਾ ਵੋਟ ਕਿੱਥੇ ਹੈ, ਤੁਸੀਂ ਉੱਥੇ ਜਾ ਕੇ ਗੱਲ ਕਰ ਸਕਦੇ ਹੋ। ਜਿੰਨੇ ਵੀ ਪੈਂਫਲੇਟ, ਪੋਸਟਰ ਵੰਡੇ ਜਾਂਦੇ ਨੇ ਇਲੈਕਸ਼ਨ ਦੇ ਟਾਈਮ, ਉੱਥੇ ਪ੍ਰਿੰਟਰ ਐਂਡ ਜਿਹੜਾ ਪਬਲਿਸ਼ਰ ਹੈ, ਦੋਨਾਂ ਦਾ ਨਾਮ ਲਿਖਣਾ ਐਂਡ ਐਡਰੈਸ ਲਿਖਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਵੀ ਕੋਈ ਬੰਦਾ ਆਰਮਡ ਹੈ, ਯਾਨੀ ਕਿ ਕੋਈ ਬੰਦੂਕ ਰੱਖੀ ਹੈ, ਕਿਸੇ ਵੀ ਤਰ੍ਹਾਂ ਦਾ ਹਥਿਆਰ ਰੱਖਿਆ, ਉਹ ਪੁਲਿਸ ਸਟੇਸ਼ਨ ਦੇ ਨੇੜੇ ਨਹੀਂ ਜਾ ਸਕਦਾ। ਫਿਰ ਆਂਦੀ ਹੈ ਪੋਸਟਲ ਬੈਲੇ ਦੀ ਸੇਵਾ। ਪੋਸਟਲ ਬੈਲੇ ਦਾ ਮਤਲਬ ਕੀ ਹੈ? ਤੁਸੀਂ ਘਰ ਬੈਠੇ ਬੈਠੇ ਆਨਲਾਈਨ ਜਿਹੜਾ ਇੱਕ ਪੋਸਟਲ ਹੁੰਦਾ ਨਾ, ਉੱਥੇ ਇਲੈਕਟ੍ਰੋਨਿਕ ਫਾਰਮ ਵਿੱਚ ਵੋਟ ਪਾ ਸਕਦੇ ਹੋ। ਸੋ ਪੋਸਟਲ ਬੈਲੇ ਕਿਹਨੂੰ ਕਿਹਨੂੰ ਅਲਾਉਡ ਹੈ? ਸਰਵਿਸ ਵੋਟਰਸ ਨੂੰ ਓਨਲੀ, ਠੀਕ ਹੈ ਜੀ, ਓਨਲੀ ਟੂ ਸਰਵਿਸ ਵੋਟਰਸ, ਜਿਹੜੇ ਆਰਮਡ ਫੋਰਸਸ ਜਾਂ ਫਿਰ ਆਰਮਡ ਫੋਰਸਿਸ ਦੀ ਡੈਫੀਨੇਸ਼ਨ ਵਿੱਚ ਜੋ ਸਰਵਿਸਿਜ਼ ਆਉਂਦੀਆਂ, ਉਹਦੇ ਵਿੱਚ ਆ ਰਹੇ ਨੇ, ਜਿਹੜੇ ਇਲੈਕਸ਼ਨ ਡਿਊਟੀ ਕਰ ਰਹੇ ਨੇ, ਜਿਹੜੇ ਕਿ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਹੈ ਨਾ, ਅੰਮ੍ਰਿਤਪਾਲ ਦਾ ਐਗਜ਼ਾਮਪਲ ਦਿੱਤਾ ਸੀ, ਤੇ ਜਿਹੜੇ ਸਪੈਸ਼ਲ ਵੋਟਰਸ ਨੇ, ਸੀਨੀਅਰ ਸਿਟੀਜ਼ਨਸ ਹੋ ਗਏ ਜਾਂ ਫਿਰ ਡਿਸੇਬਲਡ ਪਰਸਨਸ ਨੇ, ਉਹਨਾਂ ਨੂੰ ਪੋਸਟਲ ਬੈਲੇ ਅਲਾਉ ਕੀਤਾ ਗਿਆ ਹੈ। ਉਸ ਤੋਂ ਬਾਅਦ ਜਿਹੜੇ ਪੋਸਟਲ ਬੈਲੇ ਹੁੰਦੇ ਨੇ, ਉਹ ਪਿੰਕ ਕਲਰ ਤੋਂ ਰਿਪਰੈਜ਼ੈਂਟ ਕੀਤੇ ਜਾਂਦੇ ਨੇ। ਸੋਚੋ ਇਹ ਲਾਈਨ ਆ ਗਈ, ਤੁਸੀਂ ਕਨਫਿਊਜ਼ ਹੋ ਜਾਓਗੇ, ਪਤਾ ਹੀ ਨਹੀਂ ਹੈ ਸਾਨੂੰ ਇਸ ਗੱਲ ਦਾ। ਸੋ ਪਿੰਕ ਕਲਰ ਯਾਦ ਰੱਖਣਾ ਹੈ। ਫਿਰ ਇੱਕ ਹੋਰ ਚੀਜ਼ ਸੇਵਾ ਸ਼ੁਰੂ ਕੀਤੀ ਗਈ ਹੈ, ਪ੍ਰੋਕਸੀ VOTING, ਕਿ ਬਈ ਮੈਂ ਫੋਰ ਐਗਜ਼ਾਮਪਲ ਆਰਮੀ ਦੇ ਵਿੱਚ ਹੈਗਾ ਜੀ, ਮੈਂ ਸਰਵਿਸ ਵੋਟਰ ਹੈਗਾ ਤੇ ਮੈਂ ਬਹੁਤ ਮੇਰੀ ਲਦਾਖ ਪੋਸਟਿੰਗ ਹੈ ਤੇ ਮੈਂ ਪੰਜਾਬ ਦਾ ਵੋਟਰ ਹਾਂ, ਤੇ ਮੈਂ ਆਪਣੇ ਵਾਈਫ ਨੂੰ, ਆਪਣੇ ਫਾਦਰ ਨੂੰ, ਕਿਸੇ ਨੂੰ ਵੀ ਕਹਿ ਸਕਦਾ ਕਿ ਤੁਸੀਂ ਮੇਰੇ ਤੋਂ ਮੇਰੀ ਜਗ੍ਹਾ ਜਾ ਕੇ ਵੋਟ ਪਾਇਓ, ਪ੍ਰੋਕਸੀ VOTING। ਫਿਰ ਜੀ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਗਈ ਹੈ, micro observer. Observers normally general observers ਹੁੰਦੇ ਨੇ, ਆਬਜ਼ਰਵਰ ਪੋਰਟਲ ਹੁੰਦਾ E C I ਦਾ, ਪਰ ਮਾਈਕਰੋ ਆਬਜ਼ਰਵਰ ਸ਼ੁਰੂ ਕੀਤੇ ਗਏ ਨੇ, ਜਿਹੜੇ ਕਿ ਸਰਕਾਰੀ, ਜਿਹੜੇ ਸੈਂਟਰਲ ਗਵਰਨਮੈਂਟ ਜਾਂ ਪਬਲਿਕ ਸੈਕਟਰ ਅੰਡਰਟੇਕਿੰਗ ਵਿੱਚ ਕੰਮ ਕਰਦੇ ਨੇ ਲੋਕ, ਉਹਨਾਂ ਨੂੰ ਵੀ ਦੇਖਿਆ ਜਾਵੇ। ਆਬਜ਼ਰਵਰ ਦਾ ਕੰਮ ਕੀ ਹੈ? ਦੇਖਣਾ ਹੈ, ਆਬਜ਼ਰਵ ਕਰਨਾ, ਸਾਰਾ ਕੁਝ ਠੀਕ ਹੋ ਰਿਹਾ ਕਿ ਨਹੀਂ। ਉਸ ਤੋਂ ਬਾਅਦ ਇਲੈਕਸ਼ਨ ਐਕਸਪੈਂਡੀਚਰ ਦੀ ਮੈਂ ਗੱਲ ਕਰਾਂ, ਇਹ ਐਵਰੀ ਕੈਂਡੀਡੇਟ ਜਿਹੜਾ ਹੈ ਉਹਨੂੰ ਭਰਨਾ ਪੈਣਾ ਹੈ, ਬਟ ਇਹ ਗੱਲ ਯਾਦ ਰੱਖਣੀ ਹੈ, ਜਿਹੜੇ ਸਟਾਰ ਕੈਂਪੇਨਰਸ ਹੈ, ਉਹਨਾਂ ਦਾ ਟਰੈਵਲ ਐਕਸਪੈਂਡੀਚਰ ਜਿਹੜਾ ਹੈ ਐਗਜ਼ੈਂਪਟਡ ਹੁੰਦਾ ਹੈ। ਹੁਣ ਮੈਂ ਗੱਲ ਕਰੂੰਗਾ ਵੀ ਮੇਰੇ ਬੜੇ ਚਹੀਤੇ ਦੋਸਤ ਨੇ, ਉਹ ਕਹਿੰਦੇ ਕਿ ਨਹੀਂ ਯਾਰ, ਇਹਦਾ ਪੈਸਾ ਆਪਾਂ ਲਾਵਾਂਗੇ ਇਲੈਕਸ਼ਨ 'ਚ ਖੜੇ।
ਕਿੰਨਾ ਲਾਇਆ ਜਾ ਸਕਦਾ ਹੈ? ਵਿਦਆਊਟ ਮੇਰੀ ਅਪਰੂਵਲ ਤੋਂ ਦਸ ਰੁਪਏ ਤੋਂ ਵੱਧ ਉਹ ਨਹੀਂ ਖਰਚ ਕੀਤਾ ਜਾ ਸਕਦਾ। ਜੇ ਤੁਹਾਡੀ ਅਪਰੂਵਲ ਤੋਂ ਦਸ ਰੁਪਏ ਤੋਂ ਜ਼ਿਆਦਾ ਉਹ ਬੰਦਾ ਖਰਚ ਕਰ ਰਿਹਾ ਹੈ, ਇੱਕ ਵੀਹ ਦਾ ਲੇਸ ਦਾ ਪੈਕੇਟ ਵੀ ਫੜਾ ਰਿਹਾ ਹੈ, ਤੇ ਤੁਹਾਨੂੰ ਸਜ਼ਾ ਹੋਏਗੀ, that is punishable. ਠੀਕ ਹੈ ਜੀ? So that was it. ਮੈਨੂੰ ਪਤਾ ਇੱਕ ਦੋ ਮਿੰਟ ਸ਼ਾਇਦ ਕਲਾਸ ਉੱਪਰ ਚਲੇਗੀ, but that was all it about elections. ਇਸ ਤੋਂ ਬਾਅਦ ਨਹੀਂ ਆ ਸਕਦਾ। ਪਲੀਜ਼ ਜੇ ਵਧੀਆ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਐਂਡ ਇਹਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।